ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਸਲਮਾਨ ਵੀਰਾਂ ਨੂੰ ਸਲਾਮ, ਹਿੰਦੂ ਵੀਰਾਂ ਨੂੰ ਰਾਮ ਰਾਮ। ਜਿਵੇਂ ਕਿ ਪੰਜਾਬੀਓ ਤੁਹਾਨੂੰ ਪਤਾ, ਆਏ ਦਿਨ ਕੋਈ ਨਾ ਕੋਈ ਮੁੱਦਾ ਗਰਮਾਇਆ ਰਹਿੰਦਾ। ਸੋ ਮੈਂ ਵੀ ਸੋਚਿਆ ਵੀ ਤੁਹਾਡੇ ਨਾਲ ਆਪਣੀ ਸ਼ੇਅਰਿੰਗ ਕਰਾਂ, ਗੱਲ, ਦਿਲ ਦੀ ਗੱਲ ਤੁਹਾਡੇ ਤੱਕ ਰੱਖਾਂ। ਅਗਰ ਤਾਂ ਤੁਸੀਂ ਵੀਡੀਓ ਪਲੇ ਕਰ ਲਈ ਆ ਤਾਂ ਵੀਡੀਓ ਨੂੰ ਪ੍ਰੋਪਰ ਸੁਣਿਓ। ਜ਼ਿਆਦਾ ਲੰਮੀ ਨਹੀਂ ਮੈਂ ਬਣਾਉਣੀ, ਸ਼ਾਰਟ ਹੀ ਬਣਾਉਣੀ ਆ, ਕਿਉਂਕਿ ਲੰਮੀ ਵੀਡੀਓ ਕੋਈ ਦੇਖਦਾ ਨਹੀਂ ਆ। ਪੰਜਾਬੀ ਭਰਾਵੋ, ਜਿਵੇਂ ਤੁਹਾਨੂੰ ਪਤਾ, ਆਏ ਦਿਨ ਕੋਈ ਨਾ ਕੋਈ ਮੁੱਦਾ ਪੰਜਾਬ ਦੇ ਵਿੱਚ ਗਰਮਾਇਆ ਰਹਿੰਦਾ। ਹੁਣ ਜਿਹੜਾ ਮੁੱਦਾ ਚੱਲ ਰਿਹਾ, ਉਹ ਗਿੱਪੀ ਗਰੇਵਾਲ ਦੀ ਫਿਲਮ ਅਕਾਲ ਦਾ ਚੱਲਦਾ ਪਿਆ। ਕੁਝ ਕੁ ਵੀਰ ਕਹਿੰਦੇ ਆ, ਕੁਝ ਕੁ ਵੀਰ ਫਿਲਮ ਦੇ ਹੱਕ 'ਚ ਆ ਤੇ ਕੁਝ ਕੁ ਭਰਾ ਸਾਡੇ ਵਿਰੋਧ ਦੇ ਵਿੱਚ ਆ। ਪੰਜਾਬੀ ਵੀਰੋ, ਮੈਂ ਆਪਣੇ ਬਾਰੇ ਵੀ ਦੱਸਦਾ, ਮੈਂ ਵਿਰੋਧ ਕਰਨ ਵਾਲਿਆਂ ਵਿੱਚੋਂ ਆ ਜਾਂ ਦੇਖਣ ਵਾਲਿਆਂ ਵਿੱਚੋਂ ਆ। ਪੰਜਾਬੀ ਭਰਾਵੋ, ਜਿਹੜੀ ਫਿਲਮ ਇੰਨੇ ਪੈਸੇ ਲਾ ਕੇ ਅਗਲਿਆਂ ਨੇ ਤਿਆਰ ਕੀਤੀ ਆ, ਸਿੱਖਾਂ ਦੇ ਕਿਰਦਾਰ ਕਰਕੇ ਉਹਨਾਂ ਨੇ, ਉਹ ਐਕਟਰ ਆ, ਉਹਨਾਂ ਦਾ ਫਰਜ਼ ਆ। ਐਕਟਰ ਦਾ ਮਤਲਬ ਹੁੰਦਾ ਕਈ ਤਰੀਕਿਆਂ ਦੇ ਭਾਂਤ ਭਾਂਤ ਦੀ ਐਕਟਿੰਗ ਕਰਨੀ, ਠੀਕ ਹੈ ਨਾ? ਅਗਲਿਆਂ ਨੇ ਫਿਲਮ ਬਣਾਈ ਆ, ਤੁਸੀਂ ਜਾ ਕੇ ਵਿਰੋਧ ਕਰਨ ਡਏ ਜੇ, ਇਹ ਗੱਲ ਤੁਹਾਡੇ ਵਾਸਤੇ ਚੰਗੀ ਨਹੀਂ ਭਰਾਵੋ। ਫਿਲਮ ਵੇਖਣ ਦਿਓ ਸਾਰਿਆਂ ਨੂੰ, ਠੀਕ ਹੈ। ਮੈਂ ਤੇ ਆਪ ਖੁਦ ਵੇਖਣੀ ਫਿਲਮ ਅੰਮ੍ਰਿਤਸਰ ਜਾ ਕੇ, ਠੀਕ ਹੈ। ਫਿਲਮ ਦਾ ਵਿਰੋਧ ਕਰਨ ਤੇ ਕੀ ਤੁਹਾਨੂੰ ਲਾਭ ਆ? ਜਿੰਨਾ ਤੁਸੀਂ ਉਹ ਫਿਲਮ ਦਾ ਵਿਰੋਧ ਕਰਤਾ ਨਾ, ਓਨੀ ਪਬਲਿਸਿਟੀ ਉਹ ਫਿਲਮ ਨੂੰ ਜ਼ਿਆਦਾ ਮਿਲੀ ਤੁਹਾਨੂੰ। ਅਕਲ ਦੇ ਅੰਨ੍ਹਿਓ, ਇੰਨਾ ਨਹੀਂ ਪਤਾ? ਤੁਸੀਂ ਜਿੰਨਾ ਵਿਰੋਧ ਕੀਤਾ ਨਾ, ਅਗਲੇ ਤੇ ਚਾਹੁੰਦੇ ਆ ਫਿਲਮ ਵਾਲੇ ਵੀ ਵਿਰੋਧ ਹੋਵੇ ਤੇ ਲੋਕਾਂ 'ਚ ਇੱਕ ਤਾਂਘ ਜਿਹੀ, ਖਿੱਚ ਜਿਹੀ ਬਣੀ ਰਵੇ ਕਿ ਫਿਲਮ ਵੇਖੀਏ ਯਾਰ, ਇਹਦੇ ਵਿੱਚ ਕੀ ਵਿਖਾਇਆ ਯਾਰ, ਵੇਖੀਏ। ਹੁਣ ਉੱਦਾਂ ਭਾਵੇਂ ਮੈਂ ਨਾ ਫਿਲਮ ਦੇਖਦਾ, ਮੇਰੇ ਵਰਗੇ ਹੋਰ ਵੀ ਵੀਰ ਜਿਹੜੇ ਉੱਦਾਂ ਭਾਵੇਂ ਫਿਲਮ ਨਾ ਦੇਖਦੇ, ਇਹਨਾਂ ਵਿਰੋਧ ਕਰਨ ਵਾਲਿਆਂ ਦਾ ਕਰਕੇ ਹੁਣ ਸਾਰਿਆਂ ਨੇ ਫਿਲਮ ਦੇਖਣੀ ਆ ਵੀ ਅਸੀਂ ਵੇਖੀਏ ਤੇ ਸਹੀ ਫਿਲਮ 'ਚ ਹੈ ਕੀ ਆ, ਜਿਹਦਾ ਕਰਕੇ ਫਿਲਮ ਦਾ ਵਿਰੋਧ ਕਰਦੇ ਪਏ ਆ, ਠੀਕ ਹੈ ਨਾ? ਸੋ ਪੰਜਾਬੀਓ, ਇਹ ਜਿਹੜੇ ਡਾਂਗਾਂ ਜਿਹੀਆਂ ਲੈ ਕੇ ਹਰ ਥਾਂ ਪਹੁੰਚ ਜਾਂਦੇ ਆ ਨਾ, ਅਸੀਂ ਰੋਕਾਂਗੇ, ਅਸੀਂ ਰੋਕਾਂਗੇ, ਹੱਦ ਹੋਈ ਯਾਰ ਤੁਹਾਡੇ ਵਾਲੀ। ਬਾਲੀਵੁੱਡ ਦੇ ਵਿੱਚ ਕਿੰਨੀਆਂ ਫਿਲਮਾਂ ਬਣਦੀਆਂ, ਠੀਕ ਆ, ਜਿਹਦੇ ਵਿੱਚ ਸਿੱਖਾਂ ਦਾ ਕਿਰਦਾਰ ਘਟੀਆ ਦਿਖਾਇਆ ਜਾਂਦਾ ਤੇ ਸਿੱਖਾਂ ਨੂੰ ਚਪੇੜਾਂ ਵੱਜਦੀਆਂ ਦਿਖਾਈਆਂ ਜਾਂਦੀਆਂ। ਉੱਥੇ ਤੇ ਤੁਹਾਡੇ ਕੋਲ ਬੋਲਿਆ ਨਹੀਂ ਜਾਂਦਾ, ਉੱਥੇ ਤੇ ਵਿਰੋਧ ਤੁਸੀਂ ਕਰਦੇ ਨਹੀਂ ਜੇ। ਤੇ ਆਪਣੇ ਪੰਜਾਬੀ ਭਰਾਵਾਂ ਨੇ ਜੇ ਇੰਨੇ ਪੈਸੇ ਲਾ ਕੇ ਇੱਕ ਫਿਲਮ ਬਣਾਈ ਆ ਤੇ ਤੁਸੀਂ ਉਹਦਾ ਵਿਰੋਧ ਕਰਨ ਡਏ ਜੇ। ਬੜੀ ਮਾੜੀ ਗੱਲ ਆ, ਨਿੰਦਣ ਵਾਲੀ ਗੱਲ ਆ, ਠੀਕ ਆ। ਕੀ ਬੋਲੀਏ ਯਾਰ ਤੁਹਾਨੂੰ, ਠੀਕ ਆ। ਆਪਣੇ ਬੱਚਿਆਂ ਨੂੰ ਖੜੋ ਸਿਨੇਮੇ ਹਾਲਾਂ 'ਚ, ਆਪਣੀ ਫੈਮਿਲੀ ਦੇ ਨਾਲ ਜਾਓ, ਜਾ ਕੇ ਅਕਾਲ ਫਿਲਮ ਦੇਖੋ। ਜਿਨ੍ਹਾਂ ਨੇ ਦੇਖੀ ਵੀ ਨਹੀਂ, ਉਹ ਵਿਰੋਧ ਕਰਦੇ ਪਏ, ਉਹਨਾਂ ਵਾਸਤੇ ਕਿੱਡੀ ਮਾੜੀ ਗੱਲ ਆ, ਠੀਕ ਆ। ਹੋਰ ਗੰਦ ਪਿੱਲ ਜੋ ਮਰਜ਼ੀ ਸਾਰੀ ਦਿਹਾੜੀ ਰੀਲਾਂ ਵੇਖੋ ਫੇਸਬੁੱਕ ਤੇ, ਯੂਟਿਊਬ ਤੇ, ਉਹ ਜਾਇਜ਼ ਆ, ਠੀਕ ਹੈ ਨਾ? ਕਿੰਨੇ ਆਹ ਜਿਹੜੇ ਹੈਗੇ ਆ ਅੱਗੇ ਜਿਹੜੇ ਟੈਂਪੂ ਆ, ਕਿੰਨੀਆਂ ਰੀਲਾਂ ਪਾਉਂਦੇ ਆ ਸਿੱਖ, ਦਾੜ੍ਹੀਆਂ ਰੱਖ ਕੇ ਟੈਂਪੂ ਬਣੇ ਆ, ਉਹਨਾਂ ਨੂੰ ਡਾਂਗ ਫੇਰੋ। ਜਿੱਧਰ ਜਾਣਾ ਚਾਹੀਦਾ ਉੱਧਰ ਜਾਓ। ਠੇਕੇ ਬੰਦ ਕਰਾਓ ਜੇ ਕਰਾਉਣੇ ਆ ਤੇ, ਠੀਕ ਹੈ ਨਾ? ਠੇਕੇ ਬੰਦ ਕਰਾਓ ਸ਼ਰਾਬਾਂ ਦੇ, ਹੋਰ ਬੜਾ ਬੰਦ ਕਰਾਓ, ਦੋ ਨੰਬਰ ਦਾ ਧੰਦਾ ਬੰਦ ਕਰਾਓ, ਚਿੱਟਾ ਵੇਚਣ ਵਾਲਿਆਂ ਨੂੰ ਫੜੋ, ਫੇਰੋ ਡਾਂਗਾਂ ਵੱਡੇ ਮਗਰਮੱਛਾਂ ਨੂੰ। ਹੈਂ, ਜੇ ਅਗਲਿਆਂ ਨੇ ਫਿਲਮ ਬਣਾਈ, ਤੁਸੀਂ ਰੋਕਣ ਤੁਰ ਪਏ ਜੇ, ਅਸੀਂ ਫਿਲਮ ਨਹੀਂ ਲੱਗਣ ਦੇਣੀ। ਵਾਹ ਓ ਸੂਰਮਿਓ, ਹੱਦ ਹੋਈ ਤੁਹਾਡੇ ਵਾਲੀ। ਅਸੀਂ ਤਾਂ ਭਰਾਵੋ ਵੇਖਣੀ ਜੇ ਫਿਲਮ, ਜਿਹਦਾ ਜਿਵੇਂ ਜ਼ੋਰ ਲੱਗਦਾ ਲਾਈ ਜਾਵੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੇਖਣ ਜਾ ਰਹੇ ਜੇ, ਨਹੀਂ ਜਾ ਰਹੇ ਤਾਂ ਵੀ ਦੱਸਿਓ, ਦਿਲੋਂ ਦੱਸਣਾ, ਠੀਕ ਆ, ਵੀ ਅਸੀਂ ਜਾ ਰਹੇ ਹਾਂ ਕਿ ਨਹੀਂ ਜਾ ਰਹੇ। ਆਪਾਂ ਤੇ ਜਾ ਰਹੇ ਹਾਂ ਭਰਾਵੋ। ਉਹ ਸਿੱਖ ਭਰਾਵੋ, ਆਪਸ ਦੇ ਵਿੱਚ ਨਾ ਟਕਰਾਓ, ਠੀਕ ਆ? ਕੀ ਕੀ ਮਾੜਾ ਕੀਤਾ ਉਹਨਾਂ ਗਿੱਪੀ ਗਰੇਵਾਲ ਹੋਣਾਂ, ਕੀ ਮਾੜਾ ਕੀਤਾ? ਆਪਣੇ ਕਿੰਨੇ ਯੋਧੇ ਸ਼ਹੀਦ ਹੋਏ ਆ, ਉਹਨਾਂ ਬਾਰੇ ਦੱਸਿਆ ਫਿਲਮ ਦੇ ਵਿੱਚ, ਤੇ ਵੇਖੋ ਫਿਲਮ, ਠੀਕ ਹੈ ਨਾ? ਤੁਰ ਪਏ ਜੇ ਡਾਂਗਾਂ ਲੈ ਕੇ। ਸੋ ਇੰਨੀਆਂ ਕੁ ਗੱਲਾਂ ਮੈਂ ਕਰਨੀਆਂ ਸੀ। ਸੋ ਜ਼ਿਆਦਾ ਵੀਡੀਓ ਨਹੀਂ ਆਪਾਂ ਲੰਮੀ ਕਰਨੀ, ਬਾਕੀ ਤੁਹਾਡੀ ਮਰਜ਼ੀ, ਸ਼ੇਅਰ ਕਰਨੀ, ਨਹੀਂ ਕਰਨੀ। ਧੰਨਵਾਦ, ਚੜ੍ਹਦੀ ਕਲਾ 'ਚ ਰਹੋ।